ਅੱਜ ਨਗਰ ਨਿਗਮ ਹੁਸ਼ਿਆਰਪੁਰ ਦੇ ਵਿੱਚ ਅਸੀਂ ਦੁਬਾਰਾ ਜਿਹੜੀ ਇਹ ਦੂਸਰੀ ਵਾਰ ਮੈਂ ਇੱਥੇ ਆਇਆ ਔਰ ਅੱਜ ਸਾਰੇ ਸਾਥੀਆਂ ਨੂੰ ਇਹ ਅਪੀਲ ਕੀਤੀ ਹੈ ਕਿ ਚੂੰਕਿ ਮੰਤਰੀ ਸਾਹਿਬ ਸਾਡੇ ਸ਼ਹਿਰ ਦੇ ਵਿੱਚ ਨਹੀਂ ਹੈਗੇ, ਉਹ ਦਿੱਲੀ ਗਏ ਹੋਏ ਨੇ, ਉਹਨਾਂ ਦੇ ਆਇਆਂ ਤੇ ਅਸੀਂ ਇਹਨਾਂ ਦੀ ਇੱਕ ਜਲਦੀ ਮੀਟਿੰਗ ਕਰਵਾਵਾਂਗੇ ਔਰ ਉਹਦੇ ਵਿੱਚ ਇਹਨਾਂ ਦੀ ਜੋ ਤਕਲੀਫ ਹੈਗੀ ਆ, ਪੱਕੇ ਹੋਣ ਦੀ ਮੰਗ ਹੈ, ਉਹਨੂੰ ਵਿਚਾਰ ਵਿੱਚ ਲਿਆ ਕੇ ਅਸੀਂ ਵੀ ਕਹਾਂਗੇ ਮਾਨਯੋਗ ਮੰਤਰੀ ਸਾਹਿਬ ਨੂੰ ਵੀ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ। ਉਹਦੇ ਲਈ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਹਾਲ ਫਿਲਹਾਲ ਸ਼ਹਿਰ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਏ ਹੜਤਾਲ ਨੂੰ ਪੋਸਟਪੋਨ ਕਰ ਦਿੱਤਾ ਜਾਵੇ, ਤਾਂ ਉਹ ਜਿਹੜੀ ਸਾਡੀ ਅਪੀਲ, ਸਾਡੀ ਬੇਨਤੀ ਇਹਨਾਂ ਨੇ ਮੰਨੀ ਹੈ। ਇਹਦੇ ਵਿੱਚ ਅੱਜ ਉਚੇਚੇ ਤੌਰ ਤੇ ਸਾਡੇ ਮਾਨਯੋਗ ਹੁਸ਼ਿਆਰਪੁਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਜੀ, ਉਹਨਾਂ ਦੇ ਨਾਲ ਨਗਰ ਨਿਗਮ ਕਮਿਸ਼ਨਰ ਸਾਡੀ ਭੈਣ ਔਰ ਪ੍ਰਦੀਪ ਜੀ, ਰਾਹੁਲ ਆਦੀਆ ਜੀ, ਕਮਲ ਜੀ, ਰਾਜਾ ਜੀ ਔਰ ਸਾਰੇ ਸਾਥੀ ਇੱਥੇ ਬੈਠੇ ਸੀਗੇ, ਨਾਲ ਮਾਨਯੋਗ ਮੇਅਰ ਸਾਹਿਬ, ਤਿਵਾੜੀ ਸਾਹਿਬ। ਤੋਂ ਸਾਰਿਆਂ ਨੇ ਮੁਲਾਜ਼ਮਾਂ ਨੂੰ ਇਹ ਬੇਨਤੀ ਅਪੀਲ ਕੀਤੀ ਹੈ, ਤਾਂ ਮੁਲਾਜ਼ਮਾਂ ਨੇ ਇਹਨਾਂ ਦੇ ਸ਼ਬਦਾਂ ਦਾ ਪਾਸ ਰੱਖਦਿਆਂ ਹੋਇਆਂ ਇਸ ਹੜਤਾਲ ਨੂੰ ਪੋਸਟਪੋਨ ਕੀਤਾ ਹੈ ਤੇ ਮੈਂ ਵੀ ਇਹਨਾਂ ਦਾ ਧੰਨਵਾਦ ਕਰਦਾ ਔਰ ਜਲਦ ਜਦੋਂ ਮੰਤਰੀ ਸਾਹਿਬ ਆਉਂਦੇ ਆ, ਸਾਰੇ ਸਾਥੀਆਂ ਨੂੰ ਅਸੀਂ ਨਾਲ ਲਿਜਾ ਕੇ, ਨਾਲ ਇਹਨਾਂ ਦੀ ਗੱਲ ਕਰਕੇ ਇਹਨਾਂ ਨੂੰ ਪੱਕਿਆਂ ਕਰਵਾਉਣ ਦੇ ਵਿੱਚ ਮੈਂ ਸਮਝਦਾ ਸਾਡੀ ਮੋਰਲ ਡਿਊਟੀ ਇਹ ਬਣਦੀ ਹੈ ਔਰ ਸਰਕਾਰ ਦਾ ਵੀ ਇਹ, ਜਿੱਥੇ ਸਰਕਾਰ ਦੇ ਪੱਖ ਦੀ ਗੱਲ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਲਈ ਸਿੰਪਥੈਟਿਕਲੀ ਜਿਹੜਾ ਹੱਲ ਹੈ ਉਹ ਕੱਢਿਆ ਜਾਏ।
2014 ਚ ਜਿਹੜਾ ਫਗਵਾੜੇ ਹੜਤਾਲ ਕੀਤੀ ਸੀ ਸੀਵਰਮੈਨਾਂ ਦੀ, ਉਹਦੇ ਬਾਅਦ ਚ ਉਹਨਾਂ ਨੂੰ ਪੱਕੇ ਕੀਤਾ ਗਿਆ। ਮਤਲਬ ਹੜਤਾਲ ਹੀ ਆ ਇੱਕ ਜਿਹੜਾ ਹੈਗਾ ਪੱਕੇ ਹੋਣ ਦਾ ਜਾਂ ਹੱਕ ਲੈਣ ਦਾ? ਸਰਕਾਰ ਉੱਦਾਂ ਕਿਉਂ ਨਹੀਂ ਸੋਚਦੀ ਕਿ ਅਸੀਂ ਇਹਨਾਂ ਨੂੰ ਹੜਤਾਲ ਤੋਂ ਜਾਣ ਤੋਂ ਬਿਨਾਂ ਹੀ ਜਿਹੜਾ ਹੈਗਾ ਇਹਨਾਂ ਦੇ ਹੱਕ ਦੇ ਦਈਏ ਜਿਹੜੇ ਬਣਦੇ ਆ, ਜਿਨ੍ਹਾਂ ਦੇ ਲਈ ਮਤੇ ਵੀ ਪੈਂਦੇ ਆ, ਇਹਨਾਂ ਵੱਲੋਂ ਮੰਗ ਪੱਤਰ ਵੀ ਦਿੱਤੇ ਜਾਂਦੇ ਆ? ਜੀ। ਤੇ ਸਰਕਾਰਾਂ ਕਿਉਂ ਨਹੀਂ ਸੋਚਦੀਆਂ? ਮਤਲਬ ਹੜਤਾਲ ਦੇ ਬਾਅਦ ਚ ਹੀ ਜਿਹੜਾ ਹੈਗਾ ਖਿਆਲ ਆਉਂਦਾ ਹੈਗਾ।
ਦੇਖੋ, ਗੱਲ ਇਹ ਆ ਵੀ ਜਿੰਨੀ ਦੇਰ ਨਿਆਣਾ ਕਹਿੰਦੇ ਰੋਵੇ ਨਾ ਤਾਂ ਉਨੀ ਦੇਰ ਮਾਂ ਵੀ ਦੁੱਧ ਨਹੀਂ ਦਿੰਦੀ। ਇਹਨਾਂ ਦੇ ਲਈ ਖਾਸ ਕਰਕੇ ਮੈਂ ਸਮਝਦਾ ਕਿ ਇਹ ਜਿਹੜਾ ਵਰਗ ਹੈ, ਇਹਨਾਂ ਦੇ ਲਈ ਪਾਲਿਸੀ ਜਿਹੜੀ ਆ ਕਿਸੇ ਵੀ ਸਰਕਾਰ ਨੇ ਹਾਲੇ ਤੱਕ ਚੱਜ ਦੀ ਨਹੀਂ ਬਣਾਈ। ਇਹਨਾਂ ਦੀ ਭਰਤੀ ਜਿਹੜੀ ਸਫਾਈ ਸੇਵਕ, ਸੀਵਰਮੈਨ ਦੀ ਜਾਂ ਦਰਜਾ 4 ਕਰਮਚਾਰੀਆਂ ਦੀ ਜਿਹੜੀ ਭਰਤੀ ਹੈ, ਮੈਂ ਇਸ ਸਰਕਾਰ ਤੋਂ ਵੀ, ਪਹਿਲੀਆਂ ਸਰਕਾਰਾਂ ਤੋਂ ਵੀ, ਅਸੀਂ ਹਾਲੇ ਚਲੋ ਇਸ ਸਰਕਾਰ ਨਾਲ ਤਾਂ ਸਾਡਾ ਹਾਲੇ ਬਹੁਤਾ ਡਾਇਲੋਗ ਹੋਇਆ ਨਹੀਂ, ਕਿਉਂਕਿ ਜਦੋਂ ਦੇ ਕਮਿਸ਼ਨ ਦੀ ਚੇਅਰਮੈਨ ਮੇਰੇ ਤੋਂ ਆਈ ਹੈ, ਉਹ ਇਲੈਕਸ਼ਨ ਦਾ ਦੌਰ ਹੀ ਰਿਹਾ ਹੈ ਤੇ ਹਾਲੇ ਤੱਕ ਵੀ ਇਲੈਕਸ਼ਨ ਦੇ ਦੌਰ 'ਚ ਹੀ ਅਸੀਂ ਬੈਠੇ ਹਾਂ। ਤੇ ਜਲਦੀ ਅਸੀਂ ਸਰਕਾਰ ਦੇ ਨਾਲ ਗੱਲ ਕਰਕੇ, ਪੰਜਾਬ ਗਵਰਨਮੈਂਟ ਨਾਲ ਗੱਲ ਕਰਕੇ, ਮਾਨਯੋਗ ਭਗਵੰਤ ਮਾਨ ਸਾਹਿਬ ਨਾਲ ਗੱਲ ਕਰਕੇ ਇਹਨਾਂ ਦੇ ਲਈ ਕੋਈ ਐਸੀ ਪਾਲਿਸੀ ਬਣਾਵਾਂਗੇ ਕਿ ਜਿਹੜੀ ਇਹਨਾਂ ਦੀ ਰਿਕਰੂਟਮੈਂਟ ਆ ਉਹ ਪੱਕੀ ਤੌਰ ਤੇ ਭਰਤੀ ਹੋਣੀ ਚਾਹੀਦੀ। ਤੁਹਾਡੀ ਵਾਲੀ ਗੱਲ ਬਿਲਕੁਲ ਦਰੁਸਤ ਹੈ ਕਿ ਹਰ ਵੇਲੇ ਜਦੋਂ ਸਾਨੂੰ ਕੋਈ ਵੀ ਚੀਜ਼ ਅਸੀਂ ਲੈਣੀ ਹੁੰਦੀ ਹੈ ਮੁਲਾਜ਼ਮਾਂ ਨੇ, ਉਹਨਾਂ ਨੂੰ ਹੜਤਾਲ ਦਾ ਹੀ ਜਿਹੜਾ ਉਹਦੀ ਹੈਲਪ ਲੈਣੀ ਪੈਂਦੀ ਆ ਤੇ ਹੜਤਾਲ ਹੀ ਇੱਕ ਜ਼ਰੀਆ ਰਹਿ ਜਾਂਦਾ ਇਹਨਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨ ਦਾ। ਮੈਂ ਸਮਝਦਾ ਇਸੇ ਲਈ ਸਰਕਾਰ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਅਸੀਂ ਕੋਈ ਨਾ ਕੋਈ ਹੱਲ ਜਿਹੜਾ ਇਹਨਾਂ ਦੇ ਲਈ ਵਧੀਆ ਕੱਢਾਂਗੇ।